ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਫਸਲ ਕਣਕ ਦੀ ਹੈ ਤੇ ਵਾਢੀ ਚੱਲ ਰਹੀ ਹੈ ਤੇ ਵਾਢੀ ਦੇ ਵਿੱਚ ਚੰਗੇ ਝਾੜ ਵੀ ਆ ਰਹੇ ਹੈਗੇ ਆ। ਕਿਸਾਨ ਵੀ ਮੁਸਕਰਾ ਰਹੇ ਹੈ ਕਿ ਚਲੋ ਠੇਕੇ ਵਾਲੇ ਪੈਸੇ ਵੀ ਮੁੜ ਜਾਣਗੇ ਤੇ ਪੈਸੇ ਕੁਝ ਬਚ ਵੀ ਜਾਣਗੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਵਿਉਂਤਬੰਦੀ ਅੱਜ ਹੀ ਕਰ ਲਓ। ਮੇਰੀ ਹੱਥ ਜੋੜ ਬੇਨਤੀ ਹੈ ਕਿ ਜੇ ਤੁਸੀਂ ਦੋ ਕਿੱਲੋ ਬੀਜ ਕਿਸੇ ਲਾਈਨ 'ਚ ਲਾ ਕੇ ਲੈਣਾ ਹੁੰਦਾ ਤਾਂ ਉਸ ਨੂੰ ਫਸਲ ਵੱਢਣ ਤੋਂ ਬਾਅਦ ਸਾਂਭਣਾ ਵੀ ਤੁਸੀਂ ਨੇ ਹੁੰਦਾ, ਨਹੀਂ ਅਗਲੇ ਸਾਲ ਫੇਰ ਲੈਣਾ ਪੈਣਾ। ਇਹ ਖੇਤੀ ਲੰਬਾ ਸਮਾਂ ਕਰਨ ਵਾਸਤੇ ਤੁਹਾਡੀ ਅਗਾਊਂ ਵਿਉਂਤਬੰਦੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਮਜ਼ਬੂਤ ਚਾਹੀਦੀ ਹੁੰਦੀ ਹੈ। ਤੁਹਾਡੇ ਕਿਸੇ ਯਾਰ ਦੋਸਤ, ਮਿੱਤਰ, ਸਾਕ ਸੰਬੰਧੀ ਰਿਸ਼ਤੇਦਾਰ ਨੇ ਲਾਈ ਹੈ ਤਾਂ ਵੈਰਾਈਟੀ ਕੋਈ ਵੀ ਤੁਸੀਂ ਫਾਈਨਲ ਕਰ ਲਈ ਆਪਦੇ ਵੈਰਾਈਟੀ ਏਰੀਏ ਦੇ ਵਿੱਚ, ਉਹਨੂੰ ਹੁਣੀ ਫਾਈਨਲ ਕਰ ਲਓ, ਉਹਦਾ ਹੁਣੀ ਬੀਜ ਰੱਖਣ ਦੀ ਕੋਸ਼ਿਸ਼ ਕਰੋ। ਇੱਕ ਫਾਰਮਰ ਘੱਟੋ ਘੱਟ ਦੋ ਵੈਰਾਈਟੀਆਂ ਤਾਂ ਚੰਗੇ ਤਰੀਕੇ ਨਾਲ ਸਾਂਭ ਹੀ ਸਕਦਾ ਜੇ ਦਸ ਕਿੱਲਿਆਂ ਦੀ ਖੇਤੀ ਕਰਦਾ ਆਪਣੀ ਜਾਂ ਠੇਕੇ 'ਤੇ ਲੈ ਕੇ। ਮੈਂ ਤੁਹਾਨੂੰ ਇੱਕ ਖੇਤ ਦਿਖਾ ਰਿਹਾ ਜਿਹੜਾ ਕਿ ਮਾਨਸਾ ਦੇ ਬਿਲਕੁਲ ਨੇੜੇ ਇੱਕ ਕਿਸਾਨ ਦੇ ਕੋਲ ਇਹ ਕਿਸਮ ਲੱਗੀ ਹੋਈ ਆ। ਜਿਹੜਾ ਇਹ ਖੇਤ ਆ ਇਹ ਝੋਨੇ ਵਾਲਾ ਹੀ ਆ ਤੇ ਇਹਦੇ ਵਿੱਚ ਜਿਹੜੀ ਇਹ ਕਿਸਮ ਲੱਗੀ ਆ ਇਹਦਾ ਬੀਜ ਬਹੁਤ ਘੱਟ ਪਿਆ, ਕਿਉਂਕਿ ਉਹਨੇ ਤਾਂ ਬਣਾਉਣਾ ਸੀ ਬੀਜ, ਉਹਨੂੰ ਬੀਜ ਬਹੁਤ ਘੱਟ ਮਿਲਿਆ। ਲਗਭਗ ਡੇਢ ਪੌਣੇ ਦੋ ਕਿੱਲੋ ਕਨਾਲ ਦੇ ਹਿਸਾਬ ਨਾਲ ਬੀਜ ਪਾ ਕੇ ਇਹ ਬੀਜ ਤਿਆਰ ਕਰਨ ਦੇ ਲਈ ਕਣਕ ਬੀਜੀ ਹੋਈ ਆ। ਪਰ ਆਉਣ ਵਾਲੇ ਸਾਲਾਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਣਕ ਦੇ ਸੀਜ਼ਨ ਵਿੱਚ ਇਹ ਵੈਰਾਈਟੀ ਅਖਬਾਰਾਂ ਦੇ ਵਿੱਚ ਛਪੀ ਹੋਈ ਤੁਹਾਨੂੰ ਮਿਲੇ ਤੇ ਅੱਜ ਤੁਹਾਨੂੰ ਖੜੀ ਹੋਈ ਮਿਲ ਦਿਖ ਰਹੀ ਹੈ। ਵੀਡੀਓ ਦੇ ਵਿੱਚ ਆਪਾਂ ਇਹਦੀਆਂ ਬੱਲੀਆਂ, ਪੱਤੇ, ਕੱਦ ਕਾਠ ਸਾਰਾ ਜੁੱਸਾ ਹੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ ਕਿ ਇਹਨੂੰ ਬਿਮਾਰੀ ਵੀ ਨਹੀਂ ਆਈ, ਡਿੱਗੀ ਵੀ ਨਹੀਂ ਹੈਗੀ, ਖੜੀ ਖੜੋਤੀ ਹੈ, ਚਲੋ ਵਿਰਲੀ ਸੀਗੀ ਤੇ ਕੀ ਸਮੱਸਿਆਵਾਂ ਉਹ ਸਾਰੀਆਂ ਤੁਹਾਨੂੰ ਮੈਂ ਇਸ ਵੀਡੀਓ ਵਿੱਚ ਸ਼ੂਟ ਕਰਕੇ ਦਿਖਾ ਰਿਹਾ ਹੈਗਾ। ਤੇ ਆਪਣੇ ਨਾਲ ਮੌਜੂਦ ਰਹਿਣਗੇ ਇਸ ਖੇਤ ਦੇ ਮਾਲਕ ਕਿਸਾਨ ਜਗਤਾਰ ਸਿੰਘ, ਜਿਨ੍ਹਾਂ ਨਾਲ ਪਹਿਲਾਂ ਵੀ ਆਪਾਂ ਕਾਫੀ ਰੂਬਰੂ ਹੋ ਕੇ ਵੀਡੀਓ ਪਾਈਆਂ ਹੈਗੀਆਂ। ਤੇ ਆ ਜਾਓ ਬਾਈ ਜੀ, ਤੁਸੀਂ ਵੀ ਸਾਨੂੰ ਜਾਣਕਾਰੀ ਦਿਓ ਕਿ ਕਿਸਾਨ ਭਰਾਵੋ ਆਪਣੇ ਨਾਲ ਬਾਈ ਜਗਤਾਰ ਜੀ ਮੌਜੂਦ ਹੈਗੇ ਆ, ਜਿਨ੍ਹਾਂ ਨੇ ਫਸਲ ਨੂੰ ਪਾਲਿਆ, ਪੋਛਿਆ, ਦੇਖਿਆ, ਹਰ ਚੌਵੀ ਘੰਟੇ ਖੇਤ ਦੇ ਵਿੱਚ ਇਹਨਾਂ ਨੇ ਇਸ ਫਸਲ ਦੇ ਕਰੈਕਟਰ ਨੋਟ ਕੀਤੇ ਹੈਗੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਇਹ ਵੈਰਾਈਟੀ ਦਾ ਨਾਮ, ਇਹ ਕਿਹੜੀ ਯੂਨੀਵਰਸਿਟੀ ਦੀ ਵੈਰਾਈਟੀ ਹੈ ਤੇ ਕੀ ਕੁਛ ਤੁਸੀਂ ਇਹਦੇ ਵਿੱਚ ਨੋਟ ਕੀਤਾ, ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੋ।
ਬਾਈ ਜੀ, ਜਿਸ ਤਰ੍ਹਾਂ ਤੁਸੀਂ ਆਪਣੀਆਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਨੇਗੀਆਂ ਪ੍ਰਗਟ ਬਾਈ ਦੇ ਚੈਨਲ ਤੇ ਜੀ, Crops Information ਤੇ ਜੀ, ਜਿਸ ਤਰ੍ਹਾਂ ਅਠਾਰਾਂ ਸੰਤਾਲੀ, ਅਠਾਰਾਂ ਪਚਾਸੀ ਜੀ, ਅੱਠ ਸੌ ਛੱਬੀ ਜੀ।
ਹਾਂਜੀ ਹਾਂਜੀ
ਇਸ ਵਾਰੀ ਆਪਾਂ ਕਣਕ ਦੀ ਜਿਹੜੀ ਨਵੀਂ ਕਿਸਮ ਆਈ ਸੀਗੀ I A R I Pusa ਨਵੀਂ ਦਿੱਲੀ ਜੀ, H D ਤੇਤੀ ਛਿਆਸੀ ਜੀ, ਬਹੁਤ ਵਧੀਆ ਵੈਰਾਈਟੀ ਹੈ ਜੀ। ਤੇ ਇਸ ਵਾਰੀ ਆਪਾਂ ਨੂੰ ਬਹੁਤ ਘੱਟ ਮਾਤਰਾ ਦੇ ਵਿੱਚ ਇਹਦਾ ਬੀਜ ਮਿਲਿਆ ਸੀਗਾ, ਆਪਾਂ ਨੇ ਆਪਣੇ ਖੇਤ ਦੇ ਵਿੱਚ ਇਹ ਲਾਈ ਹੈ ਜੀ ਤੇ ਬਹੁਤ ਸੋਹਣੀ ਫਸਲ ਖੜੀ ਹੈ, ਤੁਸੀਂ ਦੇਖ ਰਹੇ ਹੋ ਜੀ, ਤੇ ਬਹੁਤ ਵਧੀਆ ਵੈਰਾਈਟੀ ਦੱਸ ਰਹੇ ਨੇ ਜੀ। ਬਾਕੀ ਆਪਾਂ ਨੂੰ ਕੱਟੇ ਤੋਂ ਬਾਅਦ ਇਹਦਾ ਝਾੜ ਦਾ ਜਿਹੜਾ ਇਹਦਾ ਨਤੀਜਾ ਉਹ ਵੀ ਆਪਾਂ ਨੂੰ ਮਿਲ ਜਾਣਾ ਜੀ।
ਕਿਸਾਨ ਭਰਾਵੋ, ਡੰਗ ਦਿਹਾੜੀ 'ਚ ਹੀ ਕੱਟੀ ਜਾਣੀ ਹੈ ਇਹ ਇਹ ਕਣਕ। ਆਪਾਂ ਹੋ ਸਕਦਾ ਵੀ ਵੀਡੀਓ ਇਹ ਬਾਈ ਜੀ ਦੇ ਕੱਟਣ ਤੋਂ ਬਾਅਦ ਹੀ ਆਪਾਂ ਇਹਦਾ ਝਾੜ ਦਾ ਡਾਟਾ ਵੀ ਤੁਹਾਨੂੰ ਐਸੇ ਵੀਡੀਓ ਵਿੱਚ ਹੀ ਆਪਾਂ ਉੱਤੇ ਲਿਖ ਕੇ ਪਬਲਿਸ਼ ਕਰਵਾਵਾਂਗੇ।
ਬਾਕੀ ਆਪਾਂ ਨੇ ਜੀ ਆਪਾਂ ਕੱਲ ਨੂੰ ਹੱਥੀਂ ਵਾਢੀ ਕਰਾਉਣੀ ਹੈ ਜੀ ਇਹਦੀ।
ਠੀਕ ਹੈ ਜੀ।
ਹਾਂਜੀ ਹਾਂ, ਹੱਥੀਂ ਵਾਢੀ ਕਰਾਵਾਂਗੇ ਜੀ ਇਸ ਖੇਤ ਦੀ ਜੀ।
ਤੇ ਬਾਈ ਜੀ, ਮੈਂ ਜਿਹੜੀਆਂ ਮੇਨ ਗੱਲਾਂ ਜਾਣਨ ਵਾਸਤੇ ਆਇਆ ਹੈਗਾ ਵੀ ਚਲੋ ਕਣਕ ਦਾ ਬੀਜ ਘੱਟ ਪਿਆ, ਇਹਦਾ ਡਿੱਗਣਾ ਤਾਂ ਇਹਨੇ ਨਹੀਂ ਸੀਗਾ, ਤੇ ਬਿਜਾਈ ਕਿਹੜੀ ਤਰੀਕ ਨੂੰ ਹੋਈ ਹੈ?
ਹਾਂਜੀ ਹਾਂਜੀ ਬਾਈ ਜੀ, ਇਹ ਆਪਾਂ ਨੂੰ ਬੀਜ ਥੋੜਾ ਜਿਹਾ ਲੇਟ ਮਿਲਿਆ ਸੀਗਾ, ਆਪਾਂ ਇਹਦੀ ਬਿਜਾਈ ਕਰੀਏ ਜੀ ਸਤਾਰਾਂ ਨਵੰਬਰ ਦੇ ਕਰੀਬ ਜੀ।
ਠੀਕ ਹੈ, ਅੱਧ ਨਵੰਬਰ ਚੜ੍ਹਦੇ ਮਤਲਬ।
ਹਾਂਜੀ, ਨਹੀਂ ਸੌਰੀ ਜੀ, ਵੀਹ ਨਵੰਬਰ ਜੀ, ਵੀਹ ਨਵੰਬਰ ਦੇ ਕਰੀਬ ਕੀਤੀ ਹੈ ਜੀ ਇਹਦੀ ਬਿਜਾਈ ਹੈ ਜਿਹੜੀ ਜੀ।
ਠੀਕ ਹੈ,
ਵੀਹ ਨਵੰਬਰ ਨੂੰ ਆਪਾਂ ਨੂੰ ਬੀਜ ਮਿਲ ਗਿਆ ਸੀ, ਉਸ ਤੋਂ ਬਾਅਦ ਆਪਾਂ ਨੇ ਇਹਦੀ ਬਿਜਾਈ ਕਰੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਤਾਂ ਕਿਸਾਨ ਭਰਾਵੋ, ਤੁਸੀਂ ਦੇਖ ਸਕਦੇ ਹੋ ਕਣਕ ਦਾ ਕੱਦ ਬਹੁਤ ਨਾਰਮਲ ਆ। ਮੈਂ ਕਹਿੰਦਾ ਹੁੰਦਾ ਵੀ ਕਣਕ ਚਾਰ ਚਾਰ ਫੁੱਟ ਤੱਕ ਵੀ ਚਲੀ ਜਾਂਦੀ ਹੈ, ਕਣਕ ਡਿੱਗ ਵੀ ਪੈਂਦੀ ਹੈਗੀ ਆ, ਪਰ ਇਹ ਕਣਕ ਆ ਜਿਹੜੀ ਉਹ ਦੇਖਣ 'ਚ ਤਾਂ ਬਹੁਤ ਹੀ ਬੌਣੀ ਲੱਗਦੀ ਹੈ। ਵਿਰਲੀਆਂ ਕਣਕਾਂ ਅਕਸਰ ਨਾਰਮਲੀ ਹਾਈਟ ਕਰਦੀਆਂ ਹੁੰਦੀਆਂ। ਤੇ ਬਾਈ ਜੀ, ਬੀ ਘੱਟ ਪਾਇਆ ਹੈਗਾ ਤੇ ਫਿਰ ਡੀਏਪੀ ਕਿੰਨੀ ਪਾਈ ਹੈ?
ਡੀਏਪੀ ਜੀ ਆਪਾਂ ਨੇ ਜਿਹੜਾ ਸੱਠ ਪੈਂਹਠ ਕਿਲੋ ਏਕੜ ਦੇ ਹਿਸਾਬ ਨਾਲ, ਜਿਸ ਤਰ੍ਹਾਂ ਪਚਵੰਜਾ ਕਿਲੋ ਯੂਨੀਵਰਸਿਟੀ ਸਿਫਾਰਿਸ਼ ਕਰਦੇ ਜੀ, ਆਪਾਂ ਪੈਂਹਠ ਕਿਲੋ ਦੇ ਹਿਸਾਬ ਨਾਲ ਡੀਏਪੀ ਪਾਇਆ ਜੀ।
ਹਾਂਜੀ, ਠੀਕ ਹੈ।
ਔਰ ਜਿਹੜਾ ਬੀਜ ਹੈ ਜੀ ਉਹ ਡੀਏਪੀ ਦੇ ਵਿੱਚ ਰਲਾ ਕੇ ਬੀਜਿਆ ਸੀਗਾ, ਕਿਉਂਕਿ ਬੀਜ ਬਿਜਾਈ ਜੀ ਆਪਾਂ ਨੇ ਡੀਏਪੀ ਦੇ ਵਿੱਚ ਕਣਕ ਆਪਾਂ ਬੀਜ ਮਿਕਸ ਕਰਕੇ ਜੀ ਸੁਪਰ ਸੀਡਰ ਨਾਲ ਕੀਤੀ ਹੈ ਜੀ।
ਬਿਜਾਈ ਕਾਹਦੇ ਨਾਲ ਹੋਈ ਹੈ ਇਹ? ਠੀਕ ਹੈ ਜੀ।
ਹਾਂਜੀ,
ਤੇ ਇੱਥੇ ਪਿਛਲਾ ਜਿਹੜਾ ਝੋਨਾ ਉਹ ਪਰਮਲ ਸੀਗਾ ਕਿ ਬਾਸਮਤੀ ਸੀ?
ਇਹਦੇ ਵਿੱਚ ਜੀ ਆਪਣੀ ਅਠਾਰਾਂ ਪਚਾਸੀ ਕਿਸਮ ਲੱਗੀ ਹੋਈ ਸੀਗੀ ਜੀ। ਹਾਂਜੀ ਹਾਂਜੀ ਬਿਲਕੁਲ ਜੀ।
ਬਾਸਮਤੀ ਕਿਸਮ ਲੱਗੀ। ਠੀਕ ਹੈ ਜੀ। ਤੇ ਦਾਣੇ ਜਦੋਂ ਕੱਢ ਕੇ ਦੇਖਦੇ ਹੋ, ਮੈਨੂੰ ਵੀ ਆਦਤ ਹੁੰਦੀ ਹੈ ਖੇਤ ਜਾ ਕੇ ਵੱਲੀ ਭੋਰ ਕੇ ਦਾਣੇ ਦੇਖ ਲੈਣੇ ਆ, ਉਹ 'ਚ ਕਿੰਨੇ ਕੁ ਵੱਡੇ ਬਰੀਕ ਦਾਣੇ, ਆਪਾਂ ਨੂੰ ਥੋੜ੍ਹਾ ਜਿਹਾ ਅੰਦਾਜ਼ਾ ਹੋ ਜਾਂਦਾ। ਬਾਕੀ ਕਿਸਮਾਂ ਵੀ ਤੁਹਾਡੇ ਕੋਲੇ ਲੱਗੀਆਂ ਹੋਈਆਂ, ਕਿਵੇਂ ਲੱਗ ਰਿਹਾ ਤੁਹਾਨੂੰ?
ਬਾਈ ਜੀ, ਜਿਸ ਤਰ੍ਹਾਂ ਆਪਣੇ ਕੋਲ ਅੱਠ ਸੌ ਛੱਬੀ ਵੀ ਸੀਗੀ ਜੀ, ਪਿਛਲੇ ਸਾਲ ਹੀ ਲੱਗੀ ਹੋਈ ਸੀ, ਆ ਤਿੰਨ ਸੌ ਸਤਾਈ ਸੀਗੀ ਜੀ, ਤਿੰਨ ਸੌ ਸੱਤਰ, ਇਕਹੱਤਰ, ਬਹੱਤਰ ਸਾਰੀਆਂ ਕਿਸਮਾਂ ਲੱਗੀਆਂ ਹੋਈਆਂ ਸੀਗੀ।
ਹਾਂ
ਪਰ ਜਿਹੜੀ ਐਚ ਡੀ ਤੇਤੀ ਛਿਆਸੀ ਹੈ ਜੀ, ਇਹ ਵੈਰਾਈਟੀ ਆਪਾਂ ਨੂੰ ਅੱਠ ਸੌ ਛੱਬੀ, ਤਿੰਨ ਸੌ ਸਤਾਈ ਉਹਨਾਂ ਨਾਲੋਂ ਵੀ ਆਪਾਂ ਨੂੰ ਵਧੀਆ ਲੱਗ ਰਹੀ ਹੈ ਜੀ। ਇੱਕ ਤਾਂ ਇਹਦੀ ਗਰੋਥ ਬਹੁਤ ਜ਼ਿਆਦਾ ਜੀ, ਜਿਹੜੀ ਟੇਲਰਿੰਗ ਹੈ ਬਹੁਤ ਜ਼ਿਆਦਾ ਜੀ।
ਜੀ,
ਮਤਲਬ ਆਪਾਂ ਨੇ ਦੋ ਕੁ ਕਿਲੋ ਕਨਾਲ ਦੇ ਹਿਸਾਬ ਨਾਲ ਆਪਾਂ ਇਹਦਾ ਬੀਜ ਪਾਇਆ ਜੀ, ਪਰ ਤੁਸੀਂ ਦੇਖ ਰਹੇ ਹੋ ਜੀ ਪੂਰਾ ਖੇਤ ਭਰਿਆ ਲੱਗ ਰਿਹਾ ਜੀ। ਤੇ ਇਹਦਾ ਜਿਹੜਾ ਝਾੜ ਦੱਸਿਆ ਜੀ ਆਪਣੇ ਡਾਇਰੈਕਟਰ ਸਾਹਿਬ ਏ ਕੇ ਸਿੰਘ ਜੀ ਨੇ ਜੀ, ਸਾਢੇ ਬਾਹਠ ਮਣ ਪੱਚੀ ਕੁਆਂਟਲ ਪ੍ਰਤੀ ਏਕੜ ਜੀ, ਮਤਲਬ ਔਸਤ ਪੈਦਾਵਾਰ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਪਰ ਆਪਣੇ ਖੇਤਾਂ ਦੇ ਵਿੱਚ ਆਪਾਂ ਨੂੰ ਉਮੀਦ ਹੈ ਵੀ ਉਸ ਤੋਂ ਵੱਧ ਕੇ ਹੀ ਆਊਗਾ ਜੀ।
ਜੀ ਕਿਸਾਨ ਭਰਾਵੋ, ਦੇਖੋ ਜਦੋਂ ਵੀ ਕੋਈ ਫਸਲ ਵੱਢਣ ਦਾ ਸਮਾਂ ਚੱਲ ਰਿਹਾ ਹੁੰਦਾ, ਉਦੋਂ ਤੁਸੀਂ ਖੇਤਾਂ ਦੇ ਵਿੱਚ ਲਹਿ ਲਹਾਉਂਦੀਆਂ ਫਸਲਾਂ ਦੇਖਣ ਲਈ ਵੀ ਸਮਾਂ ਕੱਢ ਲਿਆ ਕਰੋ, ਕਿਉਂਕਿ ਬੀਜ ਲੈਣਾ ਦੇ ਵਿੱਚ ਲੱਗ ਕੇ ਲੈਣਾ, ਉੱਥੇ ਵੀ ਕਈ ਵਾਰ ਝਾੜ ਦੀ ਤੁਹਾਡੀ ਗਰੰਟੀ ਨਹੀਂ ਹੁੰਦੀ, ਪਰ ਤੁਹਾਡੇ ਆਂਢੀ ਗੁਆਂਢੀ ਯਾਰ ਦੋਸਤ ਦੇ ਕੋਲੇ ਨੇੜਲੇ ਪਿੰਡ ਵਿੱਚ ਲੱਗੀ ਹੋਈ ਹੈ ਤਾਂ ਵੈਰਾਈਟੀ ਫਾਈਨਲ ਵੀ ਕਰ ਲਓ, ਜੇ ਬੀਜ ਮਿਲਦਾ ਤਾਂ ਲੈ ਕੇ ਰੱਖ ਵੀ ਲੈਣਾ ਚਾਹੀਦਾ।
ਹਾਂਜੀ
ਨਵੀਂ ਕੋਈ ਵੀ ਵੈਰਾਈਟੀ ਤੁਹਾਨੂੰ ਮਿਲਦੀ ਹੈਗੀ ਜਿਹੜੀ ਕਦੇ ਜਾਂਚੀ ਪਰਖੀ ਨਹੀਂ ਹੈਗੀ, ਉਹਨੂੰ ਆਪਣੇ ਖੇਤ 'ਚ ਦਸਵੇਂ ਹਿੱਸੇ ਤੋਂ ਵੱਧ ਨਾ ਲਾਓ। ਤੇ ਬ੍ਰਦਰ, ਤੁਸੀਂ ਫਸਲ ਦਿਖਾਈ, ਸਮਾਂ ਦਿੱਤਾ ਤੁਹਾਨੂੰ, ਸੱਦਿਆ ਆਪਣੇ ਖੇਤ ਵਿੱਚ, ਬਹੁਤ ਬਹੁਤ ਧੰਨਵਾਦ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
Thank you.